ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਗਵਰਨਮੈਂਟ ਵੱਲੋਂ ਨੌਂ ਮਈ ਦੋ ਹਜ਼ਾਰ ਪੱਚੀ ਨੂੰ ਇੱਕ ਲੈਟਰ ਜਾਰੀ ਕੀਤਾ ਗਿਆ, ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਪੇ ਅਨੋਮਲੀ ਨੂੰ ਲੈ ਕੇ, ਯਾਨੀ ਕਿ ਕਿਸੇ ਦੀ ਤਨਖਾਹ ਵਿੱਚ ਜੇ ਕੋਈ ਤਰੱਟੀ ਹੈਗੀ ਆ, ਪੇ ਦੇ ਵਿੱਚ ਅਨੋਮਲੀ ਹੈਗੀ ਆ, ਉਸ ਦੇ ਰਿਗਾਰਡਿੰਗ ਜਿਹੜਾ ਹੈਗਾ ਲੈਟਰ ਜਾਰੀ ਕੀਤਾ ਗਿਆ। ਤੇ ਇਸ ਦੇ ਵਿੱਚ ਦੱਸਿਆ ਗਿਆ ਕਿ ਪੰਜਾਬ ਗਵਰਨਮੈਂਟ ਨੇ ਇੱਕ ਇੱਕ ਸੋਲਾਂ ਤੋਂ ਜਿਹੜਾ ਹੈਗਾ ਛੇ ਪੀਪੀਸੀ ਜਿਹੜਾ ਹੈ ਲਾਗੂ ਕੀਤਾ ਸੀ, ਛੇਵਾਂ ਪੰਜਾਬ ਪੇ ਕਮਿਸ਼ਨ ਲਾਗੂ ਕੀਤਾ ਸੀ, ਜਿਸ ਦੀ ਪਹਿਲੀ ਨੋਟੀਫਿਕੇਸ਼ਨ ਜਿਹੜੀ ਆਈ ਸੀਗੀ ਪੰਜ ਜੁਲਾਈ ਦੋ ਹਜ਼ਾਰ ਇੱਕੀ ਨੂੰ ਤੇ ਜਿਹੜਾ ਇਹ ਇਹਦੀ ਇੰਪਲੀਮੈਂਟੇਸ਼ਨ ਡੇਟ ਸੀਗੀ ਜੀ ਇੱਕ ਇੱਕ ਦੋ ਹਜ਼ਾਰ ਸੋਲਾਂ। ਇਹਦੇ ਵਿੱਚ ਅੱਗੇ ਲਿਖਿਆ ਗਿਆ ਕਿ the government has implemented the recommendations of the six Punjab Pay Commission with effect from one one ਜਿਹੜਾ ਹੈਗਾ ਇੱਕ ਇੱਕ ਦੋ ਹਜ਼ਾਰ ਸੋਲਾਂ। The new scheme for state government employee is still under consideration. It has been decided to keep all cases involving pay anomalies between senior and junior employees on hold until a final decision regarding the new A C P scheme is taken by the government. ਜੇ ਕਿਸੇ ਦੀ ਛੇ ਪੀਪੀਸੀ ਨਾਲ ਜਦੋਂ ਪੇ ਫਿਕਸੇਸ਼ਨ ਹੋਈ ਸੀ, ਜੇ ਕਿਸੇ ਦੀ ਪੇ ਜੂਨੀਅਰ EMPLOYEE ਦੀ ਸੀਨੀਅਰ EMPLOYEE ਨਾਲੋਂ ਵੱਧ ਹੋ ਗਈ ਆ ਜਾਂ ਕਿਸੇ ਦੀ ਕਿਸੇ ਕੇਸ ਵਿੱਚ ਵੀ ਪੇ ਅਨੋਮਲੀ ਕ੍ਰੀਏਟ ਹੋ ਗਈ ਆ, ਤੇ ਇਹਦੇ ਵਿੱਚ ਪੰਜਾਬ ਗਵਰਨਮੈਂਟ ਨੇ ਡਿਸਾਈਡ ਕੀਤਾ, ਡਿਸੀਜਨ ਦਿੱਤਾ ਕਿ ਉਦੋਂ ਤੱਕ ਇਹ ਕੇਸ ਪੈਂਡਿੰਗ ਰੱਖੇ ਜਾਣ, ਪੇ ਅਨੋਮਲੀਜ਼ ਦੇ ਕੇਸ ਪੈਂਡਿੰਗ ਰੱਖੇ ਜਾਣ, ਜਦੋਂ ਤੱਕ ਏਸੀਪੀ ਸਕੀਮ ਦਾ ਕੋਈ ਡਿਸੀਜਨ ਪੰਜਾਬ ਗਵਰਨਮੈਂਟ ਵੱਲੋਂ ਨਹੀਂ ਲਿਆ ਜਾਂਦਾ, ਕਿਉਂਕਿ ਪੰਜਾਬ ਗਵਰਨਮੈਂਟ ਵੱਲੋਂ ਏਸੀਪੀ ਸਕੀਮ ਅੰਡਰ ਜਿਹੜਾ ਬੈਨੀਫਿਟ ਆ ਉਹ ਵੀ ਇੱਕ ਜੁਲਾਈ ਦੋ ਹਜ਼ਾਰ ਇੱਕੀ ਤੋਂ ਜਿਹੜਾ ਹੈਗਾ ਸਟਾਪ ਕੀਤਾ ਗਿਆ, ਹੋਲਡ ਕੀਤਾ ਗਿਆ। ਉਦੋਂ ਤੱਕ ਕਿਸੇ ਨੂੰ ਵੀ ਜਿਹੜਾ ਹੈਗਾ ਏਸੀਪੀ ਦਾ ਬੈਨੀਫਿਟ ਨਹੀਂ ਦਿੱਤਾ ਜਾਊਗਾ। ਜਿਹਦੀ ਵੀ ਏਸੀਪੀ ਜਿਹੜੀ ਹੈਗੀ ਆ ਚਾਰ, ਚਾਹੇ ਚਾਰ ਸਾਲਾ ਹੋਵੇ, ਨੌਂ ਸਾਲਾ ਹੋਵੇ ਜਾਂ ਚੌਦਾਂ ਸਾਲਾ ਹੋਵੇ, ਜਿਹੜਾ ਬੈਨੀਫਿਟ ਆ ਇੱਕ ਜੁਲਾਈ ਦੋ ਹਜ਼ਾਰ ਇੱਕੀ ਤੋਂ ਜਿਹਦਾ ਵੀ ਡਿਊ ਹੋਇਆ, ਉਹਨੂੰ ਨਹੀਂ ਦਿੱਤਾ ਜਾਊਗਾ। ਸੋ ਜਦੋਂ ਤੱਕ ਏਸੀਪੀ ਸਕੀਮ ਦਾ ਜਿਹੜਾ ਹੈਗਾ ਬੈਨੀਫਿਟ ਡਿਸੀਜਨ ਆ, ਜਿਹੜਾ ਫੈਸਲਾ ਪੰਜਾਬ ਗਵਰਨਮੈਂਟ ਵੱਲੋਂ ਨਹੀਂ ਲਿਆ ਜਾਂਦਾ, ਜੋ ਕਿ ਅੰਡਰ ਕੰਸੀਡਰੇਸ਼ਨ ਹੈਗਾ, ਉਦੋਂ ਤੱਕ ਪੇ ਅਨੋਮਲੀ ਦੇ ਕੇਸ ਆ ਜਿਹੜੇ ਪੈਂਡਿੰਗ ਰੱਖੇ ਜਾਣ। ਸੋ ਇਹ ਪੇ ਅਨੋਮਲੀ ਦੇ ਸੰਬੰਧੀ ਪੰਜਾਬ ਗਵਰਨਮੈਂਟ ਵੱਲੋਂ ਨੌਂ ਮਈ ਦੋ ਹਜ਼ਾਰ ਇੱਕੀ ਨੂੰ ਜਾਰੀ ਕੀਤਾ ਗਿਆ ਲੈਟਰ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। Thank you.